ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਚੁੱਲ੍ਹੇ ਦਾ ਬਹਿ ਗਿਆ ਬੇੜਾ, ਉਸਨੇ ਟੈਕਸ ਨਹੀਂ ਭਰਿਆ। ਦੋਸਤੋ, ਇਹ ਕਹਾਣੀ ਇੱਕ ਚੁੱਲ੍ਹੇ ਟੈਕਸ ਨਾਲ ਸੰਬੰਧਿਤ ਹੈ। ਇਸ ਕਹਾਣੀ ਵਿੱਚ ਪਾਤਰ ਹਨ ਡੱਬੂ ਸਿੰਘ, ਬਿੱਕਰ ਸਿੰਘ ਅਤੇ ਚੁੱਲ੍ਹਾ ਸਿੰਘ। ਕਹਾਣੀ ਇਸ ਤਰ੍ਹਾਂ ਹੈ। ਡੱਬੂ ਸਿੰਘ ਬਿੱਕਰ ਸਿੰਘ ਨਾਲ ਸਲਾਹ ਮਸ਼ਵਰਾ ਕਰਦਾ ਹੋਇਆ, ਯਾਰ ਬਿੱਕਰ ਸਿਆਂ, ਮੈਂ ਇਸ ਵਾਰ ਸਰਪੰਚੀ ਵਿੱਚ ਨਾ ਖੜ੍ਹਾ ਹੋ ਜਾਵਾਂ? ਨਾਲੇ ਤਾਂ ਆਪਣੇ ਪਿੰਡ ਵਿੱਚ ਪੂਰੀ ਟੌਰ ਹੋਊ ਅਤੇ ਨਾਲੇ ਆਪਾਂ ਗ੍ਰਾਂਟਾਂ ਛਕਿਆ ਕਰਾਂਗੇ। ਬਿੱਕਰ ਸਿੰਘ: ਗੱਲ ਤਾਂ ਯਾਰ ਤੇਰੀ ਪੱਕੀ ਐ, ਇਸ ਵਾਰ ਆਪਣੀ ਜਿੱਤ ਵੀ ਪੱਕੀ ਐ, ਆਪਾਂ ਨੂੰ ਕੋਈ ਹਰਾ ਨਹੀਂ ਸਕਦਾ। ਤੂੰ ਐਂ ਕਰ, ਅੱਜ ਹੀ ਜਾ ਕੇ ਬੀ ਡੀ ਓ ਦਫ਼ਤਰ ਆਪਣੇ ਕਾਗਜ਼ ਭਰ ਆ। ਡੱਬੂ ਸਿੰਘ ਡੱਬੂ ਸਿੰਘ ਬਿੱਕਰ ਸਿੰਘ ਦੀ ਗੱਲ ਮੰਨ ਕੇ ਤਿਆਰ ਬਰ ਤਿਆਰ ਹੋ ਕੇ ਬੀ ਡੀ ਓ ਦਫ਼ਤਰ ਜਾ ਕੇ ਆਪਣੇ ਕਾਗਜ਼ ਭਰਨ ਚਲਿਆ ਜਾਂਦਾ ਹੈ ਅਤੇ ਸਾਰਾ ਦਿਨ ਭਕਾਈ ਕਰਨ ਤੋਂ ਬਾਅਦ ਘਰੇ ਨਿਰਾਸ਼ ਜਿਹਾ ਹੋ ਕੇ ਵਾਪਸ ਆ ਜਾਂਦਾ ਹੈ। ਬਿੱਕਰ ਸਿੰਘ: ਭਰ ਆਇਆ ਬਈ ਡੱਬੂ ਸਿਆਂ ਕਾਗਜ਼ ਸਰਪੰਚੀ ਦੇ? ਡੱਬੂ ਸਿੰਘ: ਸੁਆਹ ਭਰ ਆਇਆ ਕਾਗਜ਼। ਡੱਬੂ ਗੁੱਸੇ ਨਾਲ ਲਾਲ ਪੀਲਾ ਹੋਇਆ ਸੀ ਪਿਆ ਸੀ। ਕਹਿੰਦਾ, ਆਹ ਭੈਣ ਦੇ ਯਾਰ ਚੁੱਲ੍ਹੇ ਦਾ ਬੇੜਾ ਵਹਿ ਗਿਆ। ਮੇਰੇ ਸਾਲੇ ਨੇ ਅੱਜ ਤੱਕ ਕੋਈ ਵੀ ਟੈਕਸ ਨਹੀਂ ਭਰਿਆ। ਅਫ਼ਸਰ ਕਹਿੰਦੇ ਪਹਿਲਾਂ ਚੁੱਲ੍ਹੇ ਦਾ ਟੈਕਸ ਭਰੋ, ਫਿਰ ਕਾਗਜ਼ ਸਹੀ ਹੋਣਗੇ। ਡੱਬੂ ਇੱਕ ਖੂੰਜੇ ਵਿੱਚ ਪਈ ਡਾਂਗ ਲੈ ਕੇ ਚੁੱਲ੍ਹੇ ਨੂੰ ਕੁੱਟਣ ਲੱਗ ਜਾਂਦਾ ਹੈ। ਕਹਿੰਦਾ, ਦੱਲਿਆ ਤੂੰ ਟੈਕਸ ਭਰ ਦਿੰਦਾ ਤਾਂ ਮੈਂ ਅੱਜ ਸਰਪੰਚੀ ਦੇ ਲੱਡੂ ਵੰਡ ਦੇਣੇ ਸੀ। ਮੈਂ ਪੱਕਾ ਸਰਪੰਚ ਸੀ। ਤੂੰ ਮੇਰੇ ਜੋੜਾਂ ਵਿੱਚ ਬਹਿ ਗਿਆ। ਡੱਬੂ ਨੇ ਮਾਰ-ਮਾਰ ਡਾਂਗਾਂ ਚੁੱਲ੍ਹੇ ਦਾ ਮਲੀਆਮੇਟ ਕਰ ਦਿੱਤਾ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਨਿੱਕੀ ਜਿਹੀ ਚੁੱਲ੍ਹੇ ਟੈਕਸ ਦੇ ਸੰਬੰਧ ਵਿੱਚ। ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇਗੀ।